ਛੀਨਾ ਸਾਹਿਬ, ਕੀ ਕਹੋਗੇ?
ਬਈ ਕਹਿਣਾ ਕੀ ਆ, ਲੋੜਵੰਦਾਂ ਲਈ ਕੱਪੜੇ ਆਏ ਆ, ਲੋੜਵੰਦ ਲਈ ਜਾਂਦੇ ਆ ਜਿਹਨੂੰ ਚਾਹੀਦੇ ਆ। ਆਪਣਾ ਤਾਂ ਇਹਦੇ 'ਚ ਕੁਝ ਨਹੀਂ, ਆਪਾਂ ਤਾਂ ਇੱਕ ਸੇਵਾਦਾਰ ਬਣ ਕੇ ਖੜੇ ਆ, ਵਿਟਾਮਿਨ ਡੀ ਲੈ ਰਹੇ ਹਾਂ, ਧੁੱਪੇ ਖੜੇ ਸੇਕ ਰਹੇ ਹਾਂ।
ਕਿਵੇਂ ਦਾ ਲੱਗਿਆ ਮਾਹੌਲ ਸਾਰਾ ਦੇਖ ਕੇ?
ਮਾਹੌਲ ਬਹੁਤ ਵਧੀਆ। ਇਹ ਕੁਦਰਤ ਨਾ ਕਿਸੇ ਨੂੰ ਰੱਬ ਨਾ ਮਾਰੇ, ਪੰਜਾਬ ਨੂੰ ਕੋਈ ਨਹੀਂ ਮਾਰ ਸਕਦਾ। ਪੰਜਾਬ ਦਾ ਰੱਬ ਹੀ ਬੇਲੀ ਆ, ਗੁਰੂਆਂ ਦੇ ਨਾਂ ਤੇ ਵੱਸਦਾ ਇਹ, ਠੀਕ ਨਹੀਂ ਗੱਲ? ਪਾਣੀ ਆ ਜਾਣ, ਅੱਗ ਲੱਗ ਜੇ, ਕੁਝ ਹੋ ਜੇ, ਇਹਨੇ ਹਰਾ ਹੀ ਰਹਿਣਾ, ਰਿਹਾ ਵੀ ਆ ਤੇ ਰਹਿਣਾ ਵੀ ਆ ਇਹਨੇ ਹਾਂਜੀ। ਬਾਬੇ ਨਾਨਕ ਦੀ ਧਰਤੀ ਆ। ਬਾਕੀ ਆਪਾਂ ਦੇਖ ਲਿਆ ਹੁਣ ਤੱਕ ਕੋਈ ਕੀ ਕਰਦਾ ਕੀ ਨਹੀਂ ਕਰਦਾ। ਸਾਡੀ ਸਿੱਖ ਕੌਮ ਨੂੰ ਇੱਕ ਦਇਆ ਦਿੱਤੀ ਹੈ, ਇੱਕ ਦਿਲ ਦਿੱਤਾ, ਇੱਕ ਦਲੇਰੀ ਦਿੱਤੀ ਹੈ ਮਹਾਰਾਜ ਨੇ। ਉਹ ਵਰਤੀ ਜਾਂਦੇ ਆ ਤੇ ਉਹ ਉਹਦਾ ਭਾਣਾ ਵਰਤੀ ਜਾਂਦਾ, ਵਰਤਾਈ ਜਾਂਦਾ ਉਹ ਬੰਦੇ ਵਿੱਚ ਵੀ ਹੋ ਕੇ, ਠੀਕ ਨਹੀਂ ਗੱਲ? ਲੋੜਵੰਦ ਚੱਕੀ ਜਾਂਦੇ ਆ, ਸਮਾਨ ਲਈ ਜਾਂਦੇ ਆ ਜਿਹਨੂੰ ਜਿਹਨੂੰ ਲੋੜ ਆ।
ਧੰਨਵਾਦ।
ਬਹੁਤ ਵਧੀਆ ਲੱਗਿਆ ਜੀ। ਅ, ਸਾਡੇ ਜਗਰਾਉਂ ਦੀ ਟੀਮ ਅਸੀਂ ਆਏ ਆ ਇਕੱਠੇ ਹੋ ਕੇ ਤੇ ਲੋੜਵੰਦਾਂ ਨੂੰ ਜੋ ਵੀ ਸਮਾਨ ਜ਼ਰੂਰਤ ਆਪੋ ਆਪ ਚੱਕੀ ਜਾਂਦੇ, ਅਸੀਂ ਵੀ ਵਰਤਾ ਰਹੇ ਹਾਂ। ਦਵਾਈਆਂ ਤੱਕ ਅਸੀਂ ਲੈ ਕੇ ਆਏ ਹਾਂ, ਕੱਪੜੇ, ਨਵੇਂ ਕੱਪੜੇ ਸਾਰੇ ਹਨ ਤੇ ਬਹੁਤ ਵਧੀਆ ਲੱਗਿਆ। ਇਹੋ ਜਿਹਾ ਵਕਤ ਕਿਸੇ ਤੇ ਰੱਬ ਪਾਵੇ ਨਾ ਤੇ ਚਲੋ ਰਲ ਮਿਲ ਕੇ ਕੱਟਿਆ ਜਾਂਦਾ। ਸਾਡੇ ਸਿੱਖ ਕੌਮ ਬਹੁਤ ਹੀ ਬਹਾਦਰ ਕੌਮ ਆ, ਜਿੰਨਾ ਮਰਜ਼ੀ ਕਸ਼ਟ ਆ ਜੇ ਪਿੱਛੇ ਨਹੀਂ ਹਟਦੀ, ਸੇਵਾ ਕਰਨ ਤੋਂ ਨਹੀਂ ਪਿੱਛੇ ਹਟਦੀ। ਤੇ ਸਾਡੀ ਕਮੇ- ਬਹੁਤ ਟੀਮ ਵਧੀਆ ਵਰਕ ਕਰ ਰਹੀ ਆ। ਅਸੀਂ ਜਗਰਾਉਂ ਤੋਂ ਚੱਲ ਕੇ ਆਏ, ਬਹੁਤ ਵਧੀਆ ਲੱਗਿਆ। ਧੰਨਵਾਦ ਸਾਰੀ ਕਮੇਟੀ ਦਾ, ਧੰਨਵਾਦ ਸੰਗਤ ਦਾ ਜਿਹੜੀ ਕਿ ਆਪਣੇ ਆਪ ਖੁਸ਼ ਹੋ ਕੇ ਸਾਰੇ ਕੱਪੜੇ ਲੈ ਰਹੇ।
ਹਾਂਜੀ ਵੀਰ ਜੀ, ਕੀ ਕਹੋਗੇ?
ਬਸ ਕਹਿਣਾ ਕੀ ਹੈ, ਬਸ ਮ- ਰੱਬ ਮਾਰ ਨਾ ਕਰੇ ਇਹ ਜੀ, ਪ੍ਰਮਾਤਮਾ ਸਭ ਨੂੰ ਸੁੱਖ ਸ਼ਾਂਤੀ ਬੈਠੇ ਰਹਿਣ ਵਿਚਾਰੇ। ਬਹੁਤ ਔਖਾ ਵਾ ਐ, ਸਾਰੀ ਪੈਲੀ ਦਾ ਬੁਰਾ ਹਾਲ ਹੋ ਗਿਆ, ਜ਼ਿਮੀਂਦਾਰ ਭਰਾ ਬਹੁਤ ਔਖੇ ਇੱਥੇ ਰਹਿਣਾ ਹੀ ਬਹੁਤ ਔਖਾ, ਪਾਣੀ ਦੀ ਹੁਣ ਸਮੈਲ ਮਾਰਦੀ ਹੈ, ਬੁਰਾ ਹਾਲ ਆ ਲੋਕਾਂ ਦਾ।
ਧੰਨਵਾਦ।
ਤੁਹਾਡੇ ਨਾਲ ਹੀ ਆ, ਮਨੁੱਖਤਾ ਦੀ ਸੇਵਾ 'ਚ ਹਾਜ਼ਰ ਹਮੇਸ਼ਾ। ਜਿੰਨੀ ਕੋਸ਼ਿਸ਼ ਕਰੂੰਗੀ, ਜਿੰਨਾ ਸਾਥ ਦੇ ਸਕੀ ਜ਼ਰੂਰ ਦਊਂਗੀ।
ਇਨਸਾਨ ਨੂੰ ਇਨਸਾਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਜੇ ਅਸੀਂ ਕੁਛ ਇਦਾਂ, ਜੇ ਸਾਡੇ ਤੇ ਵੀ ਕਦੇ ਮੁਸੀਬਤ ਆ ਸਕਦੀ ਹੈ, ਜ਼ਰੂਰੀ ਨਹੀਂ ਉਹਨਾਂ ਤੇ ਮੁਸੀਬਤ ਆ ਗਿਆ। ਇਨਸਾਨ ਨੂੰ ਇਨਸਾਨ ਲਈ ਖੜਨਾ ਚਾਹੀਦਾ ਹੈ। ਅੱਜ ਅਸੀਂ ਇਹਨਾਂ ਲਈ ਕੱਪੜੇ ਤੇ ਥੋੜ੍ਹੀਆਂ ਦਵਾਈਆਂ ਜਾਂ ਰਾਸ਼ਨ ਕੁਛ ਲੈ ਕੇ ਆਏ ਹਾਂ। ਜੋ ਕੁਛ ਤਿਲ ਫੁੱਲ ਹੋ ਸਕੇ ਅਸੀਂ ਪਾ ਰਹੇ ਹਾਂ। ਸਾਰੇ ਇਨਸਾਨਾਂ ਨੂੰ ਚਾਹੀਦਾ ਕਿ ਇਨਸਾਨ ਦੀ ਇਨਸਾਨੀਅਤ ਦੀ ਸੇਵਾ ਕਰਨ। ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਗ੍ਰੀਨ ਮਿਸ਼ਨ ਪੰਜਾਬ ਦੀ ਟੀਮ ਜਗਰਾਉਂ ਤੋਂ ਅਸੀਂ ਆਏ ਹੋਏ ਆ ਜੀ ਸੁਲਤਾਨਪੁਰ ਲੋਧੀ ਦੇ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ। ਇੱਥੇ ਆ ਕੇ ਦੇਖਿਆ, ਮਨ ਬਹੁਤ ਦੁਖੀ ਹੋਇਆ। ਲੋਕਾਂ ਦੀਆਂ ਜ਼ਮੀਨਾਂ, ਘਰ, ਸਾਰਾ ਕੁਝ ਬਹੁਤ ਖਤਮ ਹੋ ਗਿਆ ਹੋਇਆ ਵਾ। ਲੱਗਦਾ ਨਹੀਂ ਕਿ ਦੋ ਤਿੰਨ ਸਾਲ ਤੱਕ ਇਹ ਉੱਠ ਪਾਉਣਗੇ। ਸੋ ਵਾਹਿਗੁਰੂ ਦੀ ਇਸ ਮਾਰ ਨੂੰ ਸਾਨੂੰ ਸਾਰਿਆਂ ਨੂੰ ਮਿਲ ਕੇ ਝੱਲਣਾ ਪੈਣਾ ਤੇ ਸਾਨੂੰ ਸਾਰਿਆਂ ਦੀ ਹੈਲਪ ਕਰਨੀ ਪੈਣੀ ਆ। ਅੱਜ ਅਸੀਂ ਇੱਥੇ ਆਏ ਹੋਏ ਆ ਬੱਚਿਆਂ ਦੀ ਹੈਲਪ ਕਰਨ ਵਾਸਤੇ, ਪਰਿਵਾਰਾਂ ਦੀ, ਜਿਹਦੇ 'ਚ ਅਸੀਂ ਰਾਸ਼ਨ, ਕੱਪੜੇ ਤੇ ਜੋ ਵੀ ਭੈਣਾਂ ਦਾ ਲੋੜੀਂਦਾ ਸਮਾਨ, ਬੱਚਿਆਂ ਦਾ ਤੇ ਭਰਾਵਾਂ ਦੇ ਤੇ ਬਿਸਤਰੇ ਵਗੈਰਾ ਅਸੀਂ ਦਾਨ ਸੇਵਾ ਪਾਉਣ ਆਏ ਹਾਂ। ਵਾਹਿਗੁਰੂ ਸਾਰੇ ਸੇਵਕਾਂ ਦੀ ਸੇਵਾ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦ ਹਾਂ ਗ੍ਰੀਨ ਪੰਜਾਬ ਮਿਸ਼ਨ ਵਾਲਿਆਂ ਦੇ।
ਪੰਜਾਬ ਮਿਸ਼ਨ।
ਉਹਨਾਂ ਨੇ ਆਣ ਕੇ ਸਾਡੇ ਹੜ੍ਹ ਪੀੜਤ ਪਿੰਡ ਬਾਊਪੁਰ ਮੰਡ ਦੀ ਬਹੁਤ ਬਹੁਤ ਹੈਲਪ ਕੀਤੀ, ਕੱਪੜੇ ਵੰਡੇ ਆ ਬੱਚਿਆਂ ਦੇ, ਮਰਦਾਂ ਦੇ, ਹਰ ਇੱਕ ਤਰ੍ਹਾਂ ਦੇ। ਬਹੁਤ ਬਹੁਤ ਧੰਨਵਾਦ ਇਹਨਾਂ ਨੂੰ, ਜੀ ਆਇਆਂ ਆਖਦੇ ਅਸੀਂ ਤੇ ਬਹੁਤ ਬਹੁਤ ਮਿਹਰਬਾਨੀ।